ਸਟਾਰਟ ਹੈ ਵੀਰੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੱਲ੍ਹ ਨੂੰ 17 ਤਰੀਕ ਨੂੰ ਪਿੰਡ ਨੈਣੇਵਾਲ ਦੀ ਨਗਰ ਪੰਚਾਇਤ ਅਤੇ ਪਿੰਡ ਨੈਣੇਵਾਲ ਦੇ ਵੱਲੋਂ ਪਿੰਡ ਦੀ ਪਾਰਕ ਦੇ ਵਿੱਚ ਧੀਆਂ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ। ਤੀਆਂ ਦਾ ਸਾਰੀਆਂ ਭੈਣਾਂ ਨੂੰ ਬੇਨਤੀ ਆ ਵੀ ਕੱਲ੍ਹ ਨੂੰ 5 ਵਜੇ ਆਪਣੀ ਪਾਰਕ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ।
ਡੀਜੇ ਦਾ, ਖਾਣ ਪੀਣ ਦਾ ਸਾਰਾ ਪ੍ਰੋਗਰਾਮ ਰੱਖਿਆ ਜੀ ਅਸੀਂ।
ਜਿਸ ਵਿੱਚ ਆਪਾਂ ਇੱਕ ਵਧੀਆ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਡੀਜਿਆਂ ਦਾ ਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਊਗਾ। ਦਾਨੀ ਵੀਰਾਂ ਨੂੰ, ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਆਪਾਂ ਕੱਲ੍ਹ ਨੂੰ 17 ਤਰੀਕ ਨੂੰ 5 ਵਜੇ ਇੱਥੇ ਆਪਣੇ ਪਿੰਡ ਦੀਆਂ ਧੀਆਂ ਦਾ, ਜੋ ਤੀਆਂ ਦਾ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ ਹੁੰਦਾ, ਇਸ ਸਾਲ ਥੋੜ੍ਹਾ ਜਿਹਾ ਲੇਟ ਹੋਣ ਕਾਰਨ, ਰੁਝੇਵਿਆਂ ਦੇ ਕਾਰਨ ਅਸੀਂ ਲੇਟ ਹੋ ਗਏ।
ਪਾਰਕ ਦੀ ਚੱਲ ਰਹੀ ਸੀ।
ਤੇ ਇਹ ਪਾਰਕ ਦੀ ਸਾਫ਼ ਸਫਾਈ ਚੱਲ ਰਹੀ ਸੀਗੀ। ਤੇ ਦਾਨੀ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਜਿਨ੍ਹਾਂ ਨੇ ਸਹਿਯੋਗ ਦੇਣਾ, ਮੈਂਬਰ ਸਾਹਿਬਾਨ ਦਾ ਮੇਰਾ ਨੰਬਰ ਅਸੀਂ ਸੈਂਡ ਕਰਾਂਗੇ, ਉਹ 'ਤੇ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਭੈਣਾਂ ਨੂੰ ਬੇਨਤੀ ਆ ਵੀ ਜਰੂਰ ਕੱਲ੍ਹ ਨੂੰ 17 ਤਰੀਕ ਨੂੰ 5 ਵਜੇ ਆਪਣੇ ਪਿੰਡ ਦੀ ਪਾਰਕ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।